ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆਂ ਤੇ ਅੱਜ ਦਾ ਦਿਨ ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਚੱਲੇ ਆਂ, ਹਨਾ ਜੀ? ਤੇ ਅੱਜ ਅੱਜ ਇੱਕ ਤੁਹਾਡੀ ਸਿਸਟਰ ਦੇ PTM ਵੀ ਆ, ਹਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਹਾਂਜੀ।
ਪੇਰੈਂਟ ਟੀਚਰ ਮੀਟਿੰਗ, ਉੱਥੇ ਵੀ ਜਾਣਾ ਆਪਾਂ। ਬਾਕੀ ਵਾਹਿਗੁਰੂ ਕਿਰਪਾ ਕਰੇ, ਬਾਕੀ ਦਾ ਦਿਨ ਦਿਖਾਉਂਦੇ ਆਂ ਤੁਹਾਡੇ ਨਾਲ, ਕੋਸ਼ਿਸ਼ ਕਰਦੇ ਆਂ ਸ਼ੇਅਰ ਕਰਨ ਦੀ ਗੱਲ। ਕਿਰਪਾ ਕਰਕੇ ਬਲੌਗ ਤੇ ਸੋਹਣੇ ਸੋਹਣੇ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਜੀ ਅੱਗੇ।
ਹਾਂਜੀ, ਆਪਾਂ ਪਹੁੰਚੇ ਆ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਤੇ ਇਹ ਆਪਾਂ ਅੰਦਰ ਚੱਲਾਂਗੇ, ਮੱਥਾ ਟੇਕਾਂਗੇ ਤੇ ਵੀਡੀਓ ਨਾਲ ਬਣੇ ਰਹੋ।
ਹਾਂਜੀ, ਅਸੀਂ ਪਹੁੰਚ ਚੁੱਕੇ ਆਂ ਗੁਰਦੁਆਰਾ ਰੇਰੂ ਸਾਹਿਬ ਸ਼ਹੀਦ ਬਾਬਾ ਧੰਨਾ ਜੀ ਦੇ। ਇਹ ਸਾਡੇ ਕਿਲ੍ਹਾ ਰਾਏਪੁਰ ਤੋਂ ਜਰਤੌਲੀ ਵਾਲੇ ਰਾਹ ਤੇ ਆ। ਬਰਸੀ ਸੀਗੀ ਜੀ, ਉਸ ਸਬੰਧ ਦੇ ਵਿੱਚ ਅੱਜ ਭੋਗ ਸੀਗੇ ਤੇ ਆਜੋ ਜੀ।
ਆਪਾਂ ਆ ਗਏ ਸੀ ਗੁਰਜੋਤ ਦੇ ਸਕੂਲ ਤੇ ਆਪਾਂ ਮੈਡਮ ਨਾਲ PTM ਕਰ ਲਈ ਸੀ।
ਸਕੂਲ ਵਿੱਚ ਆ ਕੇ ਅੱਜ ਜ਼ਿੰਦਗੀ ਦੇ ਜਿਹੜੇ 6-7 ਸਾਲ ਇਹ ਸਕੂਲ ਪੜ੍ਹੇ ਆ, ਉਹ ਵੀ ਸਾਰਾ ਮੂਹਰ ਦੀ ਲੰਘ ਗਿਆ।
ਹਾਂਜੀ, ਆਪਾਂ ਆ ਗਏ ਸੀਗੇ ਨਵਾਬ ਟੇਲਰ ਦੇ ਡੇਹਲੋਂ, ਡੇਹਲੋਂ ਹੈ ਨਾ ਜੀ?
ਹਾਂਜੀ।
ਤੇ ਹੁਣ ਆਪਾਂ ਇੱਥੋਂ ਤੁਹਾਡਾ ਲੈਣਾ ਕੁੜਤਾ ਪਜਾਮਾ।
ਹਾਂਜੀ, ਦੇਖਦੇ ਆਂ ਕੋਈ ਕੱਪੜੇ ਕੁਪੜੇ ਸਿਉਣੇ ਦਿੱਤੇ ਹੋਏ ਆ। ਸੂਟ ਸੋਹਣੇ ਹੁੰਦੇ ਆ।
ਵੈਸੇ ਨਾ ਜਿੰਨੇ ਕੁੜੀਆਂ ਕੋਲੇ ਸੂਟ ਹੋਣ, ਓਨੇ ਹੀ ਘੱਟ ਨੇ। ਇੰਨੇ ਜ਼ਿਆਦਾ ਸੋਹਣੇ ਸੋਹਣੇ ਸੂਟ ਦੇਖ ਕੇ ਤਾਂ ਨਾ।
ਤੁਹਾਡੀਆਂ ਅਲਮਾਰੀਆਂ ਭਰੀਆਂ ਪਈਆਂ, ਤਾਂ ਵੀ ਤੁਸੀਂ ਪਾਉਣੇ ਉਹੀ ਦੋ ਚਾਰ ਕੁ ਨੇ ਤੇ
ਫਿਰ ਵੀ ਉਹੀ ਗੱਲ ਹੁੰਦੀ ਹੁੰਦੀ ਆ ਵੀ ਸਾਨੂੰ ਹੋਰ ਲੈ ਕੇ ਦਿਓ ਜੀ। ਚੱਲੀਏ ਜੀ ਅੰਦਰ।
ਆ ਜਾਓ ਜੀ। ਪਹੁੰਚ ਗਏ ਨਵਾਬ ਟੇਲਰ ਵਾਲਿਆਂ ਦੇ। ਆ ਜਾਓ, ਦੇਖਦੇ ਆਂ ਕੀ ਕਰਦੇ ਨੇ। ਕੁੜਤੇ ਪਜਾਮੇ ਦੇਖ ਰਹੇ ਸੀਗੇ ਤੇ ਨਵੇਂ ਬੜੇ ਡਿਜ਼ਾਈਨ ਆਏ ਹੋਏ ਨੇ। ਸਾਡੇ ਕਿਲ੍ਹਾ ਰਾਏਪੁਰ ਤੋਂ ਮਨਜੀਤ ਸਿੰਘ ਠੇਕੇਦਾਰ ਜੀ ਖੜ੍ਹੇ ਸੀ ਇੱਥੇ, ਉਹਨਾਂ ਨੇ ਵੀ ਬੜਾ ਕਿਹਾ ਕਿ ਅਸੀਂ ਬਲੌਗ ਤੁਹਾਡਾ ਦੇਖਦੇ ਹੁੰਦੇ ਆਂ ਤੇ ਕਹਿੰਦੇ ਆਪਾਂ ਵੀ ਬਲੌਗ ਬਣਾਵਾਂਗੇ ਕਿਸੇ ਦਿਨ ਪਿੰਡ ਦਾ। ਤੇ ਆਹ ਮੈਂ ਇੱਕ ਨਵਾਂ ਕੁੜਤਾ ਪਜਾਮਾ ਮੈਨੂੰ ਪਸੰਦ ਆਇਆ, ਸ਼ਰਟ ਦਾ ਕੱਪੜਾ ਕਢਾਇਆ ਇਹਦੇ ਵਿੱਚੋਂ। ਤੇ ਆਹ ਨਵੀਆਂ ਪੱਗਾਂ ਦੇਖ ਰਹੇ ਸੀ, ਇੱਥੋਂ ਵੀ ਇੱਕ ਫਿਰ ਪੱਗ ਲਈ ਆ। ਤੇ ਸਿਉਣ ਮਰਵਾਉਣੀ ਦਿੱਤੀ ਹੋਈ ਆ, ਫਿਰ ਤੁਹਾਨੂੰ ਬੰਨ੍ਹ ਕੇ ਦਿਖਾਉਣੇ ਆ ਜਿਹੜੀ ਨਵੀਂ ਪੱਗ ਲਈ ਆ।
ਹਾਂਜੀ, ਆਪਾਂ ਆਏ ਸੀਗੇ ਸਕੂਟਰੀ ਦੀ ਸਰਵਿਸ ਕਰਾਉਣ ਤੇ ਸਕੂਟਰੀ ਦੀ ਸਰਵਿਸ ਆਪਣੀ ਹੋ ਗਈ ਆ ਤੇ ਫਿਰ ਆਪਾਂ ਹੁਣ ਘਰ ਨੂੰ ਚੱਲਾਂਗੇ।
ਇਹ ਐਕਟਿਵਾ ਹੋਂਡਾ ਦੀ ਏਜੰਸੀ ਆ ਜੀ ਡੇਹਲੋਂ, ਗੁਰੂ ਹੋਂਡਾ, ਬਹੁਤ ਵਧੀਆ ਦੋਸਤ ਨੇ। ਹਾਂਜੀ ਜੀ, ਅੱਜ ਦਾ ਵਲੌਗ ਹੁਣ ਆਪਾਂ ਖਤਮ ਕਰਨ ਦੇ ਨੇੜੇ ਆ ਤੇ ਕਿਉਂਕਿ ਆਪਾਂ ਤਕਰੀਬਨ ਅੱਜ ਦੇ ਕੰਮ ਜਿਹੜੇ ਕਰਨੇ ਸੀ ਉਹ ਕਰ ਲਏ।
ਨਿੱਕੇ ਨਿੱਕੇ ਕੰਮ ਸੀ।
ਲੰਗਰ ਵੀ ਛਕ ਲਿਆ, ਸਕੂਟਰੀ ਵੀ ਠੀਕ ਕਰਾ ਲਈ, ਕੱਪੜੇ ਵੀ ਖਰੀਦ ਲਏ ਤੇ ਨਹੀਂ ਠੀਕ ਨਹੀਂ ਕਰਾ ਲਈ, ਮਤਲਬ ਕਿ ਉਹ ਸਰਵਿਸ ਕਰਾ ਲਈ।
ਸਰਵਿਸ, ਹਾਂਜੀ, ਸਰਵਿਸ, ਕਿਉਂਕਿ ਉਹਦੀ ਤੀਜੀ ਸਰਵਿਸ ਸੀ ਜਿਹੜੀ ਉਹ ਆਪਾਂ ਨੂੰ ਪਾਈ ਹੋਈ ਸੀ, ਆਪਾਂ ਥੋੜੀ ਜਿਹੀ ਲੇਟ ਕਰਾਈ ਹੈ ਉਹਦੀ।
ਹਾਂਜੀ ਹਾਂਜੀ ਹਾਂਜੀ
ਸਰਵਿਸ ਲੇਟ ਹੋਈ ਉਹਦੀ।
ਸੋ ਆਪਾਂ ਉਹ ਫਾਟਕਾਂ ਤੇ ਖੜੇ ਸੀਗੇ ਜੀ, ਉਹ ਖੜੀ ਆ ਸਾਡੀ ਸਕੂਟਰੀ, ਨਖਰੋ ਨਾਂ ਰੱਖਿਆ ਹੋਇਆ ਇਹਦਾ ਆਪਾਂ। ਇਹ ਟ੍ਰੇਨ ਲੰਘ ਰਹੀ ਹੈ ਜੀ, ਮੈਨੂੰ ਲੱਗਦਾ ਸਟਾਫ ਦੀ ਹੈ ਇਹ। ਤੇ ਆਪਾਂ ਅੱਜ ਦੇ ਬਲੌਗ ਦੀ ਸਮਾਪਤੀ ਕਰਦੇ ਹਾਂ ਜੀ, ਫੇਰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।
ਬਿਲਕੁਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।